ਸਟਾਰਟ।
ਸੋ ਜੀ, ਮੈਂ ਹਰਪ੍ਰੀਤ ਸਿੰਘ, ਬਿਜਲੀ ਮੁਲਾਜ਼ਮ, ਖਰੜ ਦਾ ਰਹਿਣ ਵਾਲਾ ਤੇ ਖਰੜ ਜੀ ਬਿਜਲੀ ਬੋਰਡ 'ਚ ਕੰਮ ਕਰਦਾ। ਸੋ ਅੱਜ ਜੋ 7 ਵਜੇ ਤਕਰੀਬਨ ਸਾਡੇ ਸਾਥੀ ਦੀ, ਸਤਵਿੰਦਰ ਸਿੰਘ ਦੀ ਕਰੰਟ ਲੱਗ ਕੇ ਮੌਕੇ ਤੇ ਮੌਤ ਹੋ ਗਈ ਹੈ ਤੇ ਉਹ ਤੜਫਦਾ ਰਿਹਾ, ਉੱਪਰ ਤਾਰਾਂ 'ਚ ਲਮਕਦਾ ਰਿਹਾ ਤੇ ਬਹੁਤ ਘਟੀਆ ਸਿਸਟਮ ਦੇ ਭੇਟ ਉਹ ਅੱਜ ਫੇਰ ਚੜਿਆ ਸਾਡਾ ਇੱਕ ਸਾਥੀ ਸਤਵਿੰਦਰ ਸਿੰਘ, ਜੋ ਕਿ ਖਰੜ ਬਿਜਲੀ ਬੋਰਡ ਦਾ ਮੁਲਾਜ਼ਮ ਸੀ। ਸੋ ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਤਾਂ ਲੱਗ ਹੀ ਗਿਆ ਹੈ ਕਿ ਕਿਵੇਂ ਉਹਦੀ ਮੌਕੇ ਤੇ ਮੌਤ ਹੋਈ ਹੈ, ਤੜਫ ਤੜਫ ਕੇ ਮੌਤ ਹੋਈ ਹੈ ਉਹਦੀ ਤੇ ਗੰਦੇ ਸਿਸਟਮ ਦੀ ਭੇਟ ਚੜ ਗਿਆ ਸਾਡਾ ਸਤਵਿੰਦਰ ਸਿੰਘ ਸਾਥੀ, ਜੋ ਆਪਣੇ ਬੇਟੇ ਨੂੰ ਤੇ ਆਪਣੀ ਘਰਵਾਲੀ ਨੂੰ ਤੇ ਆਪਣੇ ਪਿੱਛੇ ਪਰਿਵਾਰ ਨੂੰ ਛੱਡ ਗਿਆ ਹੈ ਤੇ ਮਾੜੇ ਸਿਸਟਮ ਦੀ ਭੇਟ ਚੜਿਆ। ਬਹੁਤ ਨਿੰਦਣਯੋਗ ਗੱਲ ਹੈ ਸਿਸਟਮ ਦੀ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਕੱਲ ਸਾਰੇ ਸ਼ਹਿਰ ਦਾ ਸਾਡਾ ਕੰਮ ਪੰਜਾਬ ਲੈਵਲ ਤੇ ਬੰਦ ਹੈ ਜੀ। ਤੇ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਹੱਥ ਜੋੜ ਕੇ ਸਾਡੇ ਵੱਲੋਂ ਕਿ ਸਾਡਾ ਸਾਥ ਦਿਓ ਸਾਰੇ ਸ਼ਹਿਰ ਵਾਸੀ, ਤਾਂ ਜੋ ਸਾਡਾ ਜੋ ਪ੍ਰੋਗਰਾਮ ਕੱਲ੍ਹ ਨੂੰ ਲਿਖਿਆ 9 ਵਜੇ ਸਿਟੀ ਬੰਦ ਦਫ਼ਤਰ ਖਰੜ ਬੱਸ ਸਟੈਂਡ ਦੇ ਨੇੜੇ, ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡਾ ਸਾਥ ਦਿਓ, ਤੁਹਾਡੇ ਸਾਥ ਦੀ ਸਾਨੂੰ ਲੋੜ ਹੈ ਐਤਕੀ। ਤੇ ਇਹ ਮੁੰਡਾ ਸਾਡਾ ਇੰਦਰਜੀਤ ਜਿਹੜਾ ਨਾਲ ਸੀ ਉਹਦੇ, ਇਹਦੇ ਵੀ ਤਿੰਨ ਵਾਰ ਕਰੰਟ ਲੱਗਿਆ, ਉਹਨੂੰ ਤੁਸੀਂ ਦੇਖ ਸਕਦੇ ਹੋ। ਦੋ ਬੋਲ ਇਹ ਵੀ ਕਹਿਣਾ ਚਾਹੁੰਦਾ।
ਉੱਥੇ ਕਹਿ ਨਹੀਂ ਹੁੰਦਾ ਬਾਈ ਜੀ, ਮੈਂ ਉੱਥੇ ਗਿਆ ਉੱਪਰ ਤਾਰ ਦੇ ਬਾਈ ਦੇ, ਇੱਥੇ ਬੋਲ ਨਹੀਂ ਹੁੰਦਾ।
ਤਿੰਨ ਵਾਰ ਕਰੰਟ ਲੱਗਿਆ ਇਹਦੇ। ਇਸ ਮੁੰਡੇ ਦੀ ਹਾਲਤ ਦੇਖ ਲਓ ਤੁਸੀਂ ਕਿਆ ਹੋਈ ਹੋਈ ਹੈ। ਠੀਕ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਸਾਰੇ ਸਟਾਫ ਵੱਲੋਂ, ਸਾਡੇ ਵੱਲੋਂ, ਸਾਡੀ ਯੂਨੀਅਨ ਵੱਲੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਕੱਲ੍ਹ ਨੂੰ ਸਾਥ ਦਿਓ ਆ ਕੇ। ਧੰਨਵਾਦ ਜੀ।
India Crime News, जुल्म के खिलाफ जंग। आप देख रहे हैं India Crime News.